ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਇਹ ਦੇਖ ਲਓ ਜੀ ਬਾਹਰ ਦੇ ਦੇਸ਼ਾਂ ਦੇ ਨਜ਼ਾਰੇ, ਸਫਾਈ ਦੇਖ ਲਓ। ਇਹੋ ਸਫਾਈ ਨਜ਼ਾਰੇ ਦੇਖ ਕੇ ਜਿਹੜੇ ਪੰਜਾਬੀ ਆਪਣੇ ਹੈਗੇ ਵੇ, ਉਹਨਾਂ ਦਾ ਦਿਲ ਮਚਲਦਾ। ਉਹਨਾਂ ਵੀ ਸੋਚਿਆ ਹੁੰਦਾ ਵੀ ਹੁਣ ਜਾ ਕੇ ਬਾਹਰ ਹੀ ਡੇਰਾ ਜਮਾਉਣਾ ਹੈ, ਭਾਵੇਂ ਪੈਸੇ ਰਿਸਕ ਹੋਏ ਅਤੇ ਭਾਵੇਂ ਹੋਰ ਕੋਈ ਰਿਸਕ ਲੈ ਕੇ ਉਹ ਬਾਹਰ ਹੀ ਆਉਣਾ ਚਾਹੁੰਦੇ ਵੇ। ਅੱਜ ਕੱਲ੍ਹ ਤਾਂ ਪੰਜਾਬ ਦੇ ਵਿੱਚ ਤੁਹਾਨੂੰ ਕੋਈ ਘਰ ਹੋਏਗਾ ਜਿਹਦੇ ਘਰੋਂ ਬੰਦਾ ਬਾਹਰ ਨਹੀਂ ਨਿਕਲਿਆ। ਪਿੰਡਾਂ ਦੇ ਪਿੰਡ ਖਾਲੀ ਹੋਏ ਵੇ। ਕੱਲ੍ਹ ਦੀ ਗੱਲ, ਇੱਕ ਆਦਮੀ ਮਿਲਿਆ, ਕਹਿੰਦਾ ਯਾਰ ਮੈਂ ਦੀਵਾਲੀ 'ਤੇ ਇੰਡੀਆ ਗਿਆ ਸੀ, ਦੀਵਾਲੀ ਦਾ ਮਜ਼ਾ ਨਹੀਂ ਆਇਆ। ਮੈਂ ਕਿਹਾ ਵੀ ਕੀ ਗੱਲ? ਕਹਿੰਦਾ ਪਿੰਡ ਹੀ ਖਾਲੀ ਹੋਏ ਵੇ, ਰੌਣਕਾਂ ਖਤਮ ਹੋ ਗਈਆਂ। ਕਹਿੰਦਾ ਸਭ ਤਾਂ ਵਿਦੇਸ਼ਾਂ 'ਚ ਗਏ। ਮੈਂ ਕਿਹਾ ਵੀ ਕੀ ਕਰੇ, ਹਰ ਬੰਦੇ ਦੀ ਤਮੰਨਾ ਹੁੰਦੀ ਹੈ, ਜਿਵੇਂ ਅਸੀਂ ਬਾਹਰ ਆਏ ਇਸ ਤਰ੍ਹਾਂ ਹਰ ਕੋਈ ਸੋਚਦਾ ਬਾਹਰ ਆਉਣਾ। ਫਿਰ ਪੰਜਾਬੀ ਲੋਕਾਂ ਨੂੰ ਨਾ ਓਵਰ ਕੋਂਫੀਡੈਂਸ ਬਹੁਤ ਹੁੰਦਾ। ਉਹ ਹਾਲਾਤ ਨਹੀਂ ਵੇਖਦੇ, ਉਹ ਇਹੋ ਸੋਚਦੇ ਇੱਕ ਵਾਰੀ ਮੈਂ ਬਾਹਰ ਚਲਾ ਗਿਆ ਨਾ ਤੇ ਮੈਂ ਤਾਂ ਹਨੇਰੀਆਂ ਲਿਆ ਦਾਂਗਾ, ਮੈਂ ਤਾਂ ਜਾ ਕੇ ਸੈੱਟ ਹੋਵਾਂਗਾ, ਜਿੰਨੀ ਮਰਜ਼ੀ ਸਖਤੀ ਹੈ, ਜਿੰਨੇ ਮਰਜ਼ੀ ਕਾਨੂੰਨ ਸਖਤ ਹੈ, ਮੈਂ ਕੋਈ ਨਾ ਕੋਈ ਚੱਕਰ ਚਲਾ ਲੈਣਾ। ਉਹ ਜਦੋਂ ਦੋਸਤੋ ਇਸੇ ਭੁਲੇਖੇ ਆ ਜਾਂਦੇ ਬਾਹਰ, ਇੱਥੇ 2-4 ਮਹੀਨੇ ਹੋਸ਼ ਤੇ ਵੈਸੇ ਨਹੀਂ ਆਉਂਦੀ। ਇੱਥੇ ਦੇ ਕਈ ਬੰਦੇ ਇਹੋ ਜਿਹੇ ਆਏ ਜਿਹਨਾਂ ਨੂੰ ਬੱਸ ਫੜਨੀ ਨਹੀਂ ਆਉਂਦੀ, ਟ੍ਰੇਨ ਫੜਨੀ ਨਹੀਂ ਆਉਂਦੀ, ਮੈਟਰੋ ਨਹੀਂ ਫੜ ਸਕਦੇ, ਕਿਉਂਕਿ ਨਾਂ ਜਿਹੜੇ ਸਟੇਸ਼ਨ ਦੇ ਵੇ ਉਹ ਇਹਨਾਂ ਦੀ ਬੋਲੀ 'ਚ ਲਿਖੇ ਹੁੰਦੇ ਵੇ, ਇਲਾਕੇ ਦੂਸਰੇ ਹੁੰਦੇ ਵੇ। ਇੰਗਲੈਂਡ ਦੇ ਖੈਰ ਆਪਣੇ ਪੰਜਾਬੀ ਬਹੁਤ, ਇੱਥੇ ਥੋੜ੍ਹੀ ਮੁਸ਼ਕਿਲ ਘੱਟ ਆਉਂਦੀ ਕਿਉਂਕਿ ਪੰਜਾਬੀ ਹਰ ਤਰ੍ਹਾਂ ਦੀ ਹੈਲਪ ਕਰ ਦਿੰਦੇ ਅਤੇ ਕਈ ਕੰਟਰੀਆਂ ਇਹੋ ਜਿਹੀਆਂ ਜਿੱਥੇ ਪੰਜਾਬੀ ਬਹੁਤ ਘੱਟ ਹੈ, ਉਹ ਵੀ ਲੱਭਣੇ ਪੈਂਦੇ ਵੇ। ਅਤੇ ਕਈ ਮੁਲਕਾਂ 'ਚ ਇੰਗਲਿਸ਼ ਨਹੀਂ ਚੱਲਦੀ, ਉਹਨਾਂ ਦੀ ਆਪਣੀ ਲੈਂਗੁਏਜ ਲਿਖੇ ਹੁੰਦੇ ਸਾਰੇ ਸਾਈਨ ਵਗੈਰਾ, ਬੋਰਡ ਵਗੈਰਾ ਹੋਰ। ਉੱਥੇ ਆ ਕੇ ਦੋਸਤੋ ਬੜੀ ਮੁਸ਼ਕਿਲ ਆਉਂਦੀ ਹੈ ਅਤੇ ਜਿਹੜਾ ਕੋਂਫੀਡੈਂਸ ਹੁੰਦਾ ਨਾ ਉਹ ਨਾਲ ਹੀ ਨਿਕਲ ਜਾਂਦਾ ਹੈਗਾ, ਕਿਉਂਕਿ ਜਿਹੜੇ ਪੈਸੇ ਇੰਡੀਆ ਤੋਂ ਲਿਆਂਦੇ ਹੁੰਦੇ ਵੇ ਉਹ ਖਤਮ ਹੋਈ ਜਾਂਦੇ ਵੇ। ਖਾਣਾ ਇੱਥੇ ਮਿਲਦਾ ਨਹੀਂ ਆਪਣਾ, ਜੇ ਮਿਲਦਾ ਰੈਸਟੋਰੈਂਟ 'ਤੇ ਬੜਾ ਮਹਿੰਗਾ ਮਿਲਦਾ। ਘੱਟ ਤੋਂ ਘੱਟ ਵੀ ਅਗਰ 10 ਯੂਰੋ ਜਾਂ 10 ਪੌਂਡ ਦਾ ਖਾਣਾ ਖਾਓ ਇੱਕ ਟਾਈਮ ਦਾ ਤਾਂ 1000 ਰੁਪਇਆ ਬਣ ਗਿਆ ਇੰਡੀਆ ਦਾ, ਅਤੇ ਦੋ ਟਾਈਮ ਖਾਧੇ 2000 ਦਾ ਖਾਣਾ ਬਣ ਗਿਆ ਅਤੇ 500 ਦਾ ਬ੍ਰੇਕਫਾਸਟ ਅਤੇ ਹੋਟਲ ਦਾ ਖਰਚਾ ਪਾ ਕੇ ਹਿਸਾਬ ਲਾ ਲਓ ਕਿੰਨੇ ਪੈਸੇ ਉੱਜੜਦੇ ਵੇ ਅਤੇ ਪਿੱਛੋਂ ਘਰ ਦੇ ਕਿੰਨੇ ਕੁ ਭੇਜੀ ਜਾਣਗੇ। ਇਸ ਕਰਕੇ ਦੋਸਤੋ ਇੰਨਾ ਓਵਰ ਕੋਂਫੀਡੈਂਸ ਸੋਚ ਕੇ ਨਾ ਬਾਹਰ ਆਇਆ ਕਰੋ, ਸੋਚਿਆ ਕਰੋ ਮਿਹਨਤ ਕਰਨੀ ਹੈ। ਤੁਹਾਡੇ ਘਰਦਿਆਂ ਨੇ ਬੜੀ ਮਿਹਨਤ ਨਾਲ ਤੁਹਾਨੂੰ ਪੜ੍ਹਾਇਆ ਲਿਖਾਇਆ, ਪੈਸੇ ਦਿੱਤੇ ਵੀ ਚਲੋ ਜਾ ਕੇ ਸੈੱਟ ਹੋ, ਅਤੇ ਜੇ ਤੁਸੀਂ ਬਗੈਰ ਤਜਰਬੇ ਤੋਂ ਬਾਹਰ ਤੁਰੇ ਹੋ ਫਿਰ ਤਾਂ ਦੋਸਤੋ ਧੋਖਾ ਹੋਣਾ ਹੀ ਹੋਣਾ। ਇਸ ਕਰਕੇ ਹਰ ਤਰ੍ਹਾਂ ਦੀ ਸਰਚ ਪਹਿਲਾਂ ਉੱਥੋਂ ਕਰਕੇ ਆਓ, ਸੋਚ ਕੇ ਆਓ, ਮਿਹਨਤ ਕਰਨੀ ਪੈਣੀ ਹੈ। ਪੈਸੇ ਨੂੰ ਸੰਭਾਲ ਕੇ ਰੱਖੋ, ਥੋੜ੍ਹਾ ਥੋੜ੍ਹਾ ਜਾਇਜ਼ ਤਰੀਕੇ ਨਾਲ ਖਰਚ ਕਰੋ। ਇੱਥੇ ਸ਼ੇਅਰਿੰਗ 'ਚ ਰਹਿਣਾ ਪੈਣਾ ਜੀ, ਭਈਏ ਬਣ ਕੇ ਰਹਿਣਾ ਪੈਣਾ ਜੀ, ਸਟੈਂਡਰਡ ਸਟੂੰਡਰਡ ਕੋਈ ਨਹੀਂ ਜਗ੍ਹਾ। ਜੇ ਤੁਸੀਂ ਸੋਚੋ ਵੀ ਜਾਂਦਿਆਂ ਕਿਤੇ ਮਹੱਲਾਂ 'ਚ ਰਹੋਗੇ ਜਾਂ ਤੁਸੀਂ ਵਿਲਾ ਲੈ ਲਓਗੇ, ਬੁਰੇ ਹਾਲਾਂ 'ਚ ਸਾਲ 2 ਸਾਲ 4 ਸਾਲ ਕੱਟਣੇ ਪੈਣੇ ਵੇ, ਜਿੰਨਾ ਚਿਰ ਪੈਰ ਨਹੀਂ ਲੱਗਦੇ। ਕਈਆਂ ਦੇ ਪੈਰ ਬਿਲਕੁਲ ਨਹੀਂ ਲੱਗਦੇ, ਵਾਪਸ ਵੀ ਚਲੇ ਜਾਂਦੇ ਨੇ। ਜੇ ਲੱਗ ਜਾਂਦੇ ਤੁਹਾਡੀ ਲੱਕ ਗਈ ਕਿਸਮਤ ਜੀ। Thank you very much.